ਜੀ ਅੱਜ ਆਪਣੇ ਸੰਤ ਬਾਬਾ ਲਾਲ ਸਿੰਘ ਜੀ ਦੇ ਲੈਂਟਰ ਪੈ ਰਿਹਾ, ਜਿਹਦੇ ਵਿੱਚ ਆ ਸਾਰੇ ਸੇਵਾਦਾਰ ਪੂਰੀ ਸ਼ਰਧਾ ਨਾਲ ਸੇਵਾ ਕਰ ਰਹੇ ਨੇ। ਆ ਬਾਬਾ ਜੀ ਗੁਰਦੁਆਰੇ ਵਾਲੇ, ਇਹ ਵੀ ਅੱਜ ਸੱਦਣੇ ਪੈ ਗਏ ਉਰੇ, ਬੰਦੇ ਘਾਟ ਤੀ। ਪੂਰੇ ਸੇਵਾਦਾਰ ਵਧੀਆ ਤਰੀਕੇ ਨਾਲ ਜਸਵਿੰਦਰ ਹੋਣੀ ਸੇਵਾ ਕਰ ਰਹੇ ਨੇ। ਸਾਰੇ ਸੇਵਾਦਾਰ ਪੂਰੇ ਜ਼ੋਰ ਨਾਲ ਸੇਵਾ ਕਰ ਰਹੇ ਨੇ, ਵਧੀਆ ਪੂਰਾ ਬਾਬੇ ਦੇ ਲੈਂਟਰ ਪੈ ਰਿਹਾ। ਰਾਣੇ ਵੀਰੇ ਆ ਜਾ ਤੂੰ ਵੀ ਇੱਧਰ। ਆ ਬਾਬਾ ਜੀ, ਆ ਬੰਦੇ। ਦੱਸ ਦੇ ਮਾੜਾ
ਕੁਛ ਵੀ ਹੋ ਸਕਦਾ ਕਿ ਲਾਈਟ ਨੂੰ, ਜੇ ਟਰਾਂਸਫਾਰਮ ਚੱਲਦਾ, ਲਾਈਟ ਭੱਜ ਗਈ।
ਹਾਂ, ਬਾਬੇ ਦੇ ਆ ਜਾਓ ਵੀ ਨਹੀਂ ਉਰੇ।
ਬਾਬੇ ਦੇ ਆ ਜਾਓ ਸਾਰੇ ਭਾਈ, ਕਣਕਾਂ ਭਰੋ, ਫਿਰ ਉਦੋਂ ਬਾਅਦ ਕਹਿ ਨਜ਼ਾਰੇ ਨਾਲ। ਜੇ ਨਾ ਹੋਏ ਭਾਈ, ਫਿਰ ਤਾਂ ਮੈਚ ਘੱਟ ਆ ਭਰਨ ਦੀ।
ਸਹੀ ਗੱਲ ਆ, ਬਾਬੇ ਦੇ ਆ ਜਾਓ ਵੀ ਉਰੇ ਆਪਦਾ। ਹੈ ਜੀ, ਤੁਸੀਂ ਵੀ ਦੱਸ ਦਿਓ।
ਬੁਰਾ ਭਲਾ ਬੋਲਣਾ ਕਿਸੇ ਨੂੰ।
ਕਿਸੇ ਨਾਲ।
ਖੜੀ ਆ।
ਮੇਰੀ ਤਾਂ ਆ ਵੀ ਨਾ ਜਾਏ ਹਾੜੀ ਤੱਕ।
ਉਧਰ ਬਣਾ ਲਿਆ ਮੈਂ।
ਮੈਂ ਕਹਾ ਜੇ ਆਊ ਮੈਨੂੰ ਜਾਣਾ ਪੈਂਦਾ।
ਗਰੁੱਪ 'ਚ ਵੀਡੀਓ ਪਾ ਦਈਏ, ਬੰਦੇ ਆ ਜਾਣਗੇ ਦੇਖ ਕੇ ਹੋਰ ਵੀ ਆ ਜਾਓ, ਇੰਨੇ ਕੁ ਬੰਦੇ ਨੇ ਉਰੇ ਤਾਂ।
ਦਿਮਾਗ ਨਾ ਚੱਕ।
ਉਹ ਤਾਂ ਹੀ ਆਉਣਗੇ ਬੰਦੇ ਫੌਜੀਆ, ਫਿਰ ਆਉਂਦੇ ਨਹੀਂ, ਨਹੀਂ ਪਿੰਡ 'ਚੋਂ। ਸਿਆਣੇ ਸਿਆਣੇ ਜੀ ਬੰਦੇ ਨੇ ਉਰੇ।
ਬੜੇ ਹੋਏ।
ਹਾਂ।
ਲੈ ਕੇ ਫੇਰ ਬਣਾ ਲਈ।
ਆ ਬੈਠੇ ਨੇ ਇੱਧਰ। ਇੱਕ ਆ ਬੇਂਦਰਾ ਸੇਠ।
ਚੱਕ ਲੋ ਵੀ, ਚੱਕ ਲੋ।